ਹਾਂਜੀ ਦੋਸਤੋ, Talk with Doctor Sukhchain Singh channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਨੂੰ ਪਤਾ ਹੀ ਹੈ ਕਿ ਥੋੜ੍ਹਾ ਜਿਹਾ ਸੀਜ਼ਨ ਦਾ ਟਾਈਮ ਚੱਲਦਾ ਪਿਆ, ਥੋੜ੍ਹੀ ਜਿਹੀ ਸਿਹਤ ਵੀ ਨਹੀਂ ਠੀਕ ਸੀ। ਸੋ ਤੁਹਾਨੂੰ ਜਿਹੜੀਆਂ ਦੋ ਚਾਰ ਸੱਜਣਾਂ ਦੇ ਫੋਨ ਆਏ ਸੀਗੇ, ਉਹ ਅਸੀਂ ਵੀਡੀਓ ਉਹਨਾਂ ਨੂੰ ਨਹੀਂ ਦੇ ਸਕੇ। ਸੋ ਅੱਜ ਆਪਾਂ ਕੋਸ਼ਿਸ਼ ਕਰਦੇ ਹਾਂ, ਇੱਕ ਨਵਾਂ ਜਿਹੜਾ ਕੰਟੈਂਟ ਆਇਆ ਸੀ, ਇੱਕ ਸੱਜਣ ਨੇ ਨਾ ਇੱਕ ਡੇਅਰੀ ਫਾਰਮ ਕਰਨਾ ਤੇ ਉਹ ਕਹਿੰਦਾ ਸੀ ਵੀ ਕਿਹੋ ਜਿਹੀਆਂ ਮੱਝਾਂ ਲਈਏ। ਸੋ ਬੜੀ ਵਧੀਆ ਗੱਲ ਸੀਗੀ, ਕਿਉਂਕਿ ਹੁਣ ਇਸ ਤੋਂ ਬਾਅਦ ਆਪਾਂ ਜਿਹੜੀ ਖੇਤੀ ਦੀ ਫਸਲ ਹੈ ਆਪਾਂ ਵੇਚ ਕੇ ਹੁਣ ਸਾਰਿਆਂ ਨੇ ਕੋਈ ਆਪਣਾ ਆਪਣਾ ਬਿਜ਼ਨਸ ਸ਼ੁਰੂ ਕਰਨਾ, ਕਿਸੇ ਨੇ ਇਸ ਲਾਈਨ 'ਚ ਆਉਣਾ, ਡੇਅਰੀ ਫਾਰਮ 'ਚ ਆਉਣਾ, ਕਿਸੇ ਨੇ ਕਿਤੇ ਬਾਹਰ ਜਾਣਾ, ਮਤਲਬ ਕਿ ਸਾਰਿਆਂ ਦਾ ਜਿਹੜਾ ਰੁਝਾਨ ਹੈ ਹੁਣ ਇੱਕਦਮ ਜਿਹੜਾ ਘੁੰਮਦਾ। ਸੋ ਅੱਜ ਆਪਾਂ ਇਹ ਗੱਲ ਕਰਨੀ ਹੈ ਵੀ ਜੇ ਕਿਸੇ ਨੇ ਡੇਅਰੀ ਫਾਰਮ ਨਵਾਂ ਸ਼ੁਰੂ ਕਰਨਾ ਵੀ ਉਹਦੇ ਵਾਸਤੇ ਜਿਹੜੀਆਂ ਮੱਝਾਂ ਨੇ ਕਿਹੋ ਜਿਹੀਆਂ ਲਈਆਂ ਜਾਣ। ਸੋ ਵੀਰ ਦਾ ਬਹੁਤ ਵਧੀਆ ਜਵਾਬ ਸੀਗਾ, ਫੋਨ ਸੀਗਾ। ਸੋ ਉਹਦਾ ਜਵਾਬ ਇਹ ਆ ਵੀ ਜਿਹੜੀ ਵੀ ਤੁਸੀਂ ਮੱਝ ਲੈਣੀ ਹੈ, ਮੈਕਸੀਮਮ ਸਭ ਤੋਂ ਤਾਂ ਪਹਿਲਾਂ ਤੁਸੀਂ ਇਹ ਵੇਖਣਾ ਵੀ ਮੱਝ ਘੱਟੋ ਘੱਟ ਕੀਮਤ ਦੀ ਲੈਣੀ ਹੈ, ਕਿਉਂਕਿ ਮੈਂ ਜਦੋਂ ਸ਼ੁਰੂ ਕੀਤਾ ਸੀ ਫਾਰਮ, ਮੈਨੂੰ ਇਸ ਗੱਲ ਦੀ ਬਿਲਕੁਲ ਨੌਲੇਜ ਨਹੀਂ ਸੀ। ਮੈਂ ਬਹੁਤ ਮੱਝਾਂ ਮਹਿੰਗੀਆਂ ਲਈਆਂ ਉਦੋਂ, ਤੇ ਜਿਨ੍ਹਾਂ ਦੇ ਕਰਕੇ ਮੈਨੂੰ ਬਹੁਤ ਘਾਟਾ ਪਿਆ। ਘੱਟ ਰੇਟ ਦੀ ਮੱਝ ਲੈਣੀ ਸਭ ਤੋਂ ਪਹਿਲੀ ਤਾਂ ਗੱਲ ਇਹ ਆ, ਘੱਟ ਰੇਟ ਦੀ ਮੱਝ ਲੈਣੀ ਹੈ। ਮੈਕਸੀਮਮ ਕਦੇ ਵੀ ਤੁਸੀਂ 1 ਲੱਖ ਹਨਾ ਜਾਂ 1.5 ਲੱਖ ਇਹ ਮੱਝਾਂ ਦੇ ਤੁਸੀਂ ਪਿੱਛੇ ਨਹੀਂ ਜਾਣਾ। 2 ਲੱਖ, 3 ਲੱਖ ਇਹ ਤੁਸੀਂ ਕਦੇ ਵੀ, ਕਿਉਂਕਿ ਮੈਂ ਤੁਹਾਨੂੰ ਇਹ ਗੱਲ ਹਮੇਸ਼ਾ ਹੀ ਦੱਸਦਾ ਹੁੰਦਾ, ਕਿਉਂਕਿ ਜਿਹੜਾ ਵੀ ਤੁਹਾਡੇ ਨਾਲ ਆਪਾਂ ਗੱਲ ਸ਼ੇਅਰ ਕਰਨੀ ਹੁੰਦੀ ਹੈ, ਇਹ ਮੇਰਾ ਆਪਦਾ ਤਜਰਬਾ ਹੈ, ਮੇਰੀ ਆਪਣੀ ਨਿੱਜੀ ਰਾਏ ਹੈ ਤੁਹਾਡੇ ਨਾਲ, ਵੀ ਇਹ ਨਹੀਂ ਵੀ ਮੈਂ ਐਵੇਂ ਤੁਹਾਨੂੰ, ਕਿਉਂਕਿ ਮੈਨੂੰ ਇਸ ਚੀਜ਼ ਨੇ ਬਹੁਤ ਲੋਸ ਕੀਤਾ। ਕਿਉਂਕਿ ਤੁਸੀਂ ਦੇਖਿਓ ਵੀ ਮੈਂ 2-2 ਲੱਖ ਦੀਆਂ ਮੱਝਾਂ ਲੈ ਕੇ ਆਇਆ ਸੀ, ਜਿਹੜੀਆਂ ਮੈਂ ਬਾਅਦ ਦੇ ਵਿੱਚ 70-70 ਹਜ਼ਾਰ ਦੀਆਂ ਵੇਚੀਆਂ। ਸੋ ਫਿਰ ਮੈਂ ਘੱਟ ਕੀਮਤ ਦੀਆਂ ਮੱਝਾਂ ਲੈ ਕੇ ਜਿਹੜਾ ਫਾਰਮ ਨੂੰ ਸਟੈਂਡ ਕੀਤਾ। ਇੱਕ ਤਾਂ ਤੁਸੀਂ ਘੱਟ ਰੇਟ ਦੀ ਮੱਝ ਲੈਣੀ ਹੈ, ਸਭ ਤੋਂ ਪਹਿਲੀ ਗੱਲ ਤੁਸੀਂ ਇਹ ਨੋਟ ਕਰਨੀ ਹੈ। ਇੱਕ ਤੁਸੀਂ ਮੱਝ ਲੈਣੀ ਹੈ ਸੂਈ ਹੋਈ, ਸੂਈ ਹੋਈ ਮੱਝ ਲੈਣੀ ਹੈ। ਸੂਈ ਹੋਈ ਮੱਝ ਆਪਾਂ ਲੈਣੀ ਹੈ ਤਿੰਨ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ, ਦੋ ਟਾਈਮ ਚੋ ਕੇ ਨਹੀਂ ਲੈਣੀ, ਚੋ ਕੇ ਲੈਣੀ ਮੱਝ ਦੋਸਤੋ ਤਿੰਨ ਟਾਈਮ। ਇੱਕ ਤੁਸੀਂ ਇਹ ਕੋਸ਼ਿਸ਼ ਕਰਨੀ ਹੈ ਕਿ ਮੱਝ ਜਿਹਦੇ ਮਗਰ ਕੱਟੀ ਹੋਵੇ, ਕੱਟੀ ਵਾਲੀ ਮੱਝ ਲੈਣੀ, ਕਿਉਂਕਿ ਇਹ ਮੇਰੀ ਆਪਣੀ ਨਿੱਜੀ ਤੁਹਾਡੇ ਨਾਲ ਗੱਲ ਹੈ, ਇਹ ਮੇਰੀ ਨਿੱਜੀ ਰਾਏ ਆ ਉਹ ਦੋਸਤ ਨੂੰ ਜਿਹੜੇ ਭਰਾ ਨੇ ਫਾਰਮ ਸ਼ੁਰੂ ਕਰਨਾ।
ਇੱਕ ਦੋਸਤੋ, ਤੁਸੀਂ ਘੱਟ ਰੇਟ ਦੀ ਮੱਝ ਲੈਣੀ, ਲੱਖ ਵਾਲੀ ਮੱਝ ਦੇ ਪਿੱਛੇ ਬਿਲਕੁਲ ਨਹੀਂ ਜਾਣਾ। ਤੁਸੀਂ ਪਹਿਲਾਂ ਬਰੀਡ ਤੇ ਕੰਮ ਨਹੀਂ ਕਰਨਾ, ਕਿਉਂਕਿ ਜਦੋਂ ਅਸੀਂ ਬਰੀਡ ਤੇ ਕੰਮ ਕਰਦੇ ਆ, ਉਦੋਂ ਬੜੇ ਲਾਸ ਹੁੰਦੇ ਆ। ਕਿਉਂਕਿ ਜਿਹੜੇ ਬੰਦੇ ਬਰੀਡ ਤੇ ਕੰਮ ਕਰਦੇ ਆ, ਚਲੋ, ਕਿਉਂਕਿ ਉਹ ਸਟੈਂਡ ਹੋਏ ਹੋਏ ਆ, ਆਪਾਂ ਹਾਲੇ ਸਟੈਪ ਬਾਏ ਸਟੈਪ ਸਟੈਂਡ ਹੋਣਾ। ਘੱਟ ਰੇਟ ਦੀ ਮੱਝ ਲੈਣੀ ਹੈ, ਸੂਈ ਹੋਈ ਮੱਝ ਲੈਣੀ ਹੈ, ਤਿੰਨ ਟਾਈਮ ਦੀ ਚੁਆਈ ਕਰਕੇ, ਦੋ ਟਾਈਮ ਚੁਆਈ ਕਰਕੇ ਕਦੇ ਨਹੀਂ ਮੱਝ ਲੈਣੀ। ਅੱਜ ਵੀ ਮੈਂ ਕੇਸ ਤੇ ਗਿਆ ਸੀ, ਵਪਾਰੀਆਂ ਨੇ 80,000 ਦੀ ਮੱਝ ਦਿੱਤੀ ਹੈ ਕਿਸਾਨ ਨੂੰ, ਉਹਨੇ ਵੀ ਦੋ ਟਾਈਮ ਚੋ ਕੇ ਲਈ ਏ ਤੇ ਵਿਚਾਰਾ ਠੱਗੀ ਹੋ ਗਈ ਉਹਦੇ ਨਾਲ। ਤੇ ਕੋਸ਼ਿਸ਼ ਇਹ ਕਰਨੀ ਹੈ ਵੀ ਮੱਝ ਦੇ ਨਾਲ ਕੱਟੀ ਹੋਵੇ, ਕਿਉਂਕਿ ਤੁਹਾਡੇ ਕੋਲੇ ਦੋ ਜਿਹੜੇ ਸੈੱਟ ਆ ਉਹ ਥੋੜੇ ਪੈਸਿਆਂ 'ਚ ਆ ਜਾਣ। ਸੋ ਦੋਸਤੋ, ਇਹਦੇ ਵਿੱਚ ਆਪਾਂ ਹੁਣ ਕੀ ਕਰਨਾ? ਹੁਣ ਆਪਾਂ ਜਿਹੜੀ ਮੱਝ, ਕਦੀ ਵੀ ਪਹਿਲਾ ਸੂਆ ਤੁਸੀਂ ਮੱਝ ਨਹੀਂ ਲੈਣੀ। ਮੱਝ ਲੈਣੀ ਤੁਸੀਂ ਤੀਜਾ ਸੂਆ ਜਾਂ ਲੈਣੀ ਦੂਜਾ ਸੂਆ ਤੇ ਜਾਂ ਚੌਥਾ ਸੂਆ, ਕਿਉਂਕਿ ਇਹਨਾਂ ਦੇ ਵਿੱਚ ਤੁਸੀਂ ਪਹਿਲਣ ਮੱਝ ਨੇ ਦੁੱਧ ਵੀ ਨਹੀਂ ਦੇਣਾ ਓਨਾ, ਤੁਸੀਂ ਬਿਊਟੀ ਵੇਖ ਕੇ ਉਹਦੀ ਲੈ ਲੋਗੇ, ਪਰ ਆਪਾਂ ਕੰਮ ਦੁੱਧ ਦਾ ਕਰਨਾ, ਦੁੱਧ ਆਉਣਾ ਨਹੀਂ, ਖਰਚਾ ਵੱਧ ਹੋ ਜਾਣਾ, ਤੁਹਾਡਾ ਜਿਹੜਾ ਮਨ ਏ ਉਹ ਘਬਰਾ ਜਾਣਾ, ਤੁਸੀਂ ਇਹਨੂੰ ਸਮਝਣਾ ਵੀ ਧੰਦਾ ਫੇਲ। ਮੇਰੇ ਨਾਲ ਐਵੇਂ ਹੋਇਆ, ਮੈਂ ਬੜੀਆਂ ਬਿਊਟੀ ਵਾਲੀਆਂ ਮੱਝਾਂ ਲਈਆਂ, ਦੁੱਧ ਉਹਨਾਂ ਨੇ ਦਿੱਤਾ ਨਹੀਂ ਓਨਾ, ਕੋਸਟ ਜ਼ਿਆਦਾ ਖਰਚ ਲਈ, ਉਹ ਫਿਰ ਮੈਨੂੰ ਬੜੇ ਲਾਸ ਹੋਏ। ਦੂਜਾ ਸੂਆ ਮੱਝ ਲੈਣੀ ਏ, ਤੀਜਾ ਸੂਆ ਮੱਝ, ਜਿਹੜੀ ਮੱਝ ਦੁੱਧ ਤੇ ਲੱਗੀ ਹੋਵੇ, ਚੌਥਾ ਸੂਆ ਵੀ ਲੈ ਲਓ। ਇੱਕ ਤੁਸੀਂ ਜਿਹੜੀ ਮੱਝ ਲੈਣੀ, ਉਹਦੀ ਖੂਬਸੂਰਤੀ ਨਹੀਂ ਵੇਖਣੀ, ਵੀ ਇਹ ਨਹੀਂ ਵੇਖਣਾ ਵੀ ਇਹਦੀ ਬਿਊਟੀ ਬੜੀ ਏ, ਸਿੰਗ ਇਹਦੇ ਗੋਲ ਹੋਣ, ਪੂਛ ਲੰਬੀ ਹੋਵੇ, ਇਹ ਚੀਜ਼ਾਂ ਨਹੀਂ ਨੋਟ ਕਰਨੀਆਂ। ਤੁਸੀਂ ਗੱਲ ਕੰਮ ਕਰਨਾ ਸਿਰਫ ਫੋਕਸ ਦੁੱਧ ਤੇ, ਵੀ ਮੱਝ ਆਪਣੀ ਦੁੱਧ ਕਿੰਨਾ ਦਿੰਦੀ ਏ, ਸਿੰਗ ਵਿਚਾਰਾ ਵਿੰਗੇ ਟੇਢੇ ਹੋਣ, ਕਿਉਂਕਿ ਜਦੋਂ ਤੁਹਾਡੇ ਕੋਲੇ ਦੁੱਧ ਆ ਗਿਆ, ਤੁਹਾਡੇ ਕੋਲੇ ਪੈਸੇ ਆ ਗਏ ਤੁਹਾਡੇ ਕੋਲੇ, ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਅੱਛਾ ਸੀਮਨ ਲਵਾ ਕੇ ਬਹੁਤ ਅੱਛੀਆਂ ਮੱਝਾਂ ਤਿਆਰ ਕਰ ਲੋਗੇ। ਜੇ ਤੁਸੀਂ ਸਟਾਰਟ ਦੇ ਵਿੱਚ ਹੀ ਇਦਾਂ ਦਾ ਵੀ ਆਪਾਂ ਬਿਊਟੀ ਵਾਲੀਆਂ ਮੱਝਾਂ ਲੈਣੀਆਂ ਨੇ, ਲੱਖ 1.5 ਲੱਖ ਵਾਲੀਆਂ ਲੈਣੀਆਂ ਨੇ, ਸੋ ਦੋਸਤੋ, ਉਹਦੇ ਵਿੱਚ ਬਹੁਤ ਲਾਸ ਹੋ ਜਾਏਗਾ ਤੁਹਾਨੂੰ, ਕਿਉਂਕਿ ਹੁਣ ਸੋਸ਼ਲ ਮੀਡੀਆ ਤੇ ਬੰਦੇ ਮੱਝਾਂ ਵੇਚਦੇ ਆ ਲੱਖ ਦੀ, 1.25 ਲੱਖ ਦੀ, 90,000 ਦੀ। ਸੋ ਇਦਾਂ ਦੀ ਤੁਸੀਂ ਵੀ ਜਿਹੜੀ ਉਹ ਮਿਸਟੇਕ ਨਾ ਕਰਿਓ, ਕਿਉਂਕਿ ਇਹ ਮਿਸਟੇਕ ਮੈਂ ਕੀਤੀ ਸੀਗੀ। ਮੈਂ ਜਦੋਂ ਫਾਰਮ ਸਟਾਰਟ ਕੀਤਾ ਸੀ, ਮੈਂ ਇੱਕਦਮ ਹੀ ਹੋ ਗਿਆ, ਬਰੀਡ ਤੇ ਹੋ ਗਿਆ ਵੀ ਬਰੀਡ ਤੇ ਕੰਮ ਕਰੀਏ। ਪਰ ਉਹ ਬਰੀਡ ਤੇ ਕੰਮ ਕਰਦੇ ਕਰਦੇ ਦੋਸਤੋ ਮੈਨੂੰ ਬਹੁਤ ਲਾਸ ਹੋਏ। ਫਿਰ ਮੈਂ ਉਹ ਮੱਝਾਂ ਲੱਖ ਲੱਖ ਦਾ ਘਾਟਾ ਪਾ ਕੇ ਵੇਚੀਆਂ। ਸੋ ਉਹ ਜਿਹੜੇ ਘਾਟੇ ਸੀਗੇ, ਮੈਨੂੰ ਹੁਣ ਤੱਕ ਹੀ ਉਹ ਮੇਰੇ ਨਾਲ ਤੁਰੇ ਆਉਂਦੇ ਆ। ਹੁਣ ਆਣ ਕੇ ਮੇਰੇ ਜਿਹੜੇ ਉਹ ਪੈਰ ਏ ਫਾਰਮ ਦੇ ਵਿੱਚ ਲੱਗੇ ਆ। ਉਹ ਵੀ ਫਿਰ ਮੈਂ ਲੋਕਲ ਮੱਝਾਂ ਲਈਆਂ ਘੱਟ ਕੀਮਤ ਦੀਆਂ, ਉਹਨਾਂ ਦੇ ਕਰਕੇ ਦੁੱਧ ਆਇਆ। ਦੁੱਧ ਆਉਣ ਕਰਕੇ ਜਿਹੜਾ ਵੀ ਉਹ ਮੇਰੇ ਕੋਲ ਪੈਸੇ ਆਉਣੇ ਸ਼ੁਰੂ ਹੋਏ, ਫਿਰ ਮੈਂ ਉਹਦੇ ਹੌਲੀ ਹੌਲੀ ਸੈਟਅਪ ਕੀਤਾ। ਸੋ ਦੋਸਤੋ, ਇਹ ਜਿਹੜੀਆਂ ਚਾਰ ਪੰਜ ਗੱਲਾਂ ਨੇ, ਇਹ ਤੁਸੀਂ ਪੂਰੀਆਂ ਧਿਆਨ 'ਚ ਰੱਖ ਕੇ ਤੇ ਆਪਣਾ ਕੰਮ ਸ਼ੁਰੂ ਕਰ ਲਓ। ਪਰਮਾਤਮਾ ਕਿਰਪਾ ਕਰੇਗਾ, ਚੜ੍ਹਦੀ ਕਲਾ ਕਰੇਗਾ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ, ਸੋ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ channel Talk with Doctor Sukhchain Singh subscribe ਕਰ ਲਿਓ। ਸੋ ਸਾਰੇ ਹੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.